ਤਾਂ ਸਭ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਸੋ ਸਾਥੀਓ, ਇਸ ਵਕਤ ਅਸੀਂ ਹਲਕਾ ਅਬੋਹਰ ਦੇ ਪਿੰਡ ਸੱਪਾਂ ਵਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਪਿਛਲੇ ਦਿਨੀ ਜਿਹੜੀ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਮਕਾਨਾਂ ਦਾ ਤੇ ਫਸਲਾਂ ਦਾ ਹੋਇਆ ਹੈ। ਜਿਹੜਾ ਮਕਾਨਾਂ ਦਾ ਨੁਕਸਾਨ ਹੋਇਆ, ਪਿੰਡ ਸੱਪਾਂ ਵਾਲੀ ਦੇ ਵਿੱਚ ਲਗਭਗ 15-20 ਘਰ ਤਾਂ ਇਹੋ ਜਿਹੇ ਆ ਜਿਹੜੇ ਪੂਰੀ ਤਰ੍ਹਾਂ ਹੀ ਖਤਮ ਹੋ ਗਏ ਤੇ ਉਹ ਸਾਰੇ ਘਰ ਗਰੀਬ ਪਰਿਵਾਰਾਂ ਦੇ, ਆਮ ਪਰਿਵਾਰਾਂ ਦੇ ਹੈ, ਕਿਉਂਕਿ ਜਿਹੜਾ ਪਾਣੀ ਹੈ ਉਹ ਪਿੰਡ ਦੇ ਸੈਂਟਰ ਵਿੱਚ ਦੀ ਲੰਘਿਆ ਸਾਰਾ ਹੀ, ਤੇ ਉਹ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਹ ਪਾਣੀ ਸਾਰੇ ਹੀ ਉਹਨਾਂ ਘਰਾਂ ਦੇ ਥੱਲਿਓਂ ਦੀ ਨੀਹਾਂ ਦੇ ਵਿੱਚ ਵੜ ਗਿਆ, ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਹੈ। ਨੁਕਸਾਨ ਹੋਣ ਤੋਂ ਬਾਅਦ ਫਸਲਾਂ ਦਾ ਵੀ ਬਹੁਤ ਸਾਰਾ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਹੈ। ਪਾਣੀ ਜਿਹੜਾ ਭਰਿਆ ਹੋਇਆ ਖੇਤਾਂ ਦੇ ਵਿੱਚ, ਬਾਗਾਂ ਦੇ ਵਿੱਚ, ਨੁਕਸਾਨ ਬਹੁਤ ਹੋਇਆ ਹੈ। ਹੁਣ ਜਿਸ ਮਸਲੇ ਨੂੰ ਲੈ ਕੇ ਇਸ ਵਕਤ ਲਾਈਵ ਆ, ਮੈਂ ਸਾਰੇ ਹਲਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਸਾਡੇ ਲੀਡਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਗੱਲ ਨੂੰ ਢੰਗ ਨਾਲ ਸੁਣ ਲਿਓ। ਮੈਨੂੰ ਯਾਦ ਹੈ ਜਦੋਂ ਪਿਛਲੀ ਵਾਰੀ ਕਾਂਗਰਸ ਦੀ ਸਰਕਾਰ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਅਸੀਂ ਉਦੋਂ ਵੀ ਵਿਰੋਧੀ ਧਿਰ 'ਚ ਸੀ, ਉਦੋਂ ਵੀ ਬਾਰਿਸ਼ ਆਈ ਸੀ, ਬਹੁਤ ਸਾਰੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਫਸਲਾਂ ਦਾ, ਘਰਾਂ ਦਾ, ਬਹੁਤ ਤਬਾਹੀ ਮਚੀ। ਪਰ ਸਰਕਾਰ ਨੇ, ਉਸ ਵਕਤ ਦੀ ਸਰਕਾਰ ਨੇ ਵੀ ਮੈਨੂੰ ਲੱਗਦਾ 10-15 ਦਿਨ ਕਿਸੇ ਦੀ ਸਾਰ ਨਹੀਂ ਲਈ। ਇੱਥੋਂ ਤੱਕ ਐਸਡੀਐਮ ਦੇ ਦਫ਼ਤਰ ਨੂੰ ਤਾਲਾ ਸੀ, ਤਹਿਸੀਲਦਾਰ ਦੇ ਦਫ਼ਤਰ ਨੂੰ ਤਾਲਾ ਸੀ। ਇਹ ਸਾਰੇ ਦਫ਼ਤਰਾਂ ਦੇ ਵਿੱਚ ਤਾਲੇ ਲੱਗੇ ਹੋਏ ਸੀ, ਅਫਸਰ ਛੁੱਟੀ ਲੈ ਕੇ ਘਰਾਂ ਨੂੰ ਚਲੇ ਗਏ ਕਿਉਂਕਿ ਇਹਨਾਂ ਦੇ ਦਫ਼ਤਰਾਂ 'ਚ ਵੀ ਪਾਣੀ ਭਰ ਗਿਆ। ਉਦੋਂ ਵੀ ਲੋਕਾਂ ਦੀ ਸਾਰ ਕਿਸੇ ਨੇ ਨਹੀਂ ਲਈ। ਉਸ ਵਕਤ ਅਸੀਂ ਵਿਰੋਧੀ ਧਿਰ 'ਚ ਸੀ, ਮੈਨੂੰ ਯਾਦ ਹੈ ਮੈਂ ਚੀਮਾ ਸਾਹਿਬ ਨੂੰ ਕਿਹਾ, ਉਹਨਾਂ ਨੇ ਗੇੜਾ ਮਾਰਿਆ ਆ ਕੇ, ਕਿਉਂਕਿ ਉਹ ਲੀਡਰ ਆਫ ਆਪੋਜੀਸ਼ਨ ਸੀ। ਉਸ ਤੋਂ ਬਾਅਦ ਅਧਿਕਾਰੀਆਂ ਨੇ ਜਾ ਕੇ ਪਿੰਡਾਂ ਦੇ ਵਿੱਚ ਸਾਰ ਲਈ ਤੇ ਲੋਕਾਂ ਨੂੰ ਥੋੜੀ ਬਹੁਤੀ ਰਾਹਤ ਮਹਿਸੂਸ ਹੋਈ। ਪਰ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਂ ਵੀ ਚੋਣ ਆਮ ਆਦਮੀ ਪਾਰਟੀ ਤੋਂ ਲੜੀ ਹੈ, ਵਿਰੋਧੀ ਧਿਰਾਂ ਆਪਦਾ ਕੰਮ ਕਰ ਨਹੀਂ ਰਹੀਆਂ, ਕੋਈ ਪਾਰਟੀ ਆਪਦਾ ਕੰਮ ਨਹੀਂ ਕਰ ਰਹੀ, ਨਾ ਕਿਸੇ ਕਾਂਗਰਸ ਦਾ ਕੋਈ ਲੀਡਰ ਆਇਆ ਹੈ, ਨਾ ਕਿਸੇ ਅਕਾਲੀ ਦਲ ਦਾ ਕੋਈ ਲੀਡਰ ਆਇਆ ਵੱਡਾ ਜਿਹੜਾ ਇੱਧਰ ਸਾਰ ਲੈਣ ਆਇਆ ਹੋਵੇ, ਸਾਰੇ ਸੁੱਤੇ ਪਏ ਹੈ। ਅੱਜ 5-6 ਦਿਨ ਹੋ ਗਏ, ਨਾ ਸੱਤਾਧਾਰੀ ਪਾਰਟੀ ਵਾਲਾ ਵੀ ਆਇਆ ਕੋਈ ਜੀ, ਨਾਰੰਗ ਸਾਹਿਬ ਕੋਲ ਜ਼ਿੰਮੇਵਾਰੀ ਆਏ, ਸੱਤਾਧਾਰੀ ਪਾਰਟੀ ਵਾਲਾ ਵੀ ਕੋਈ ਨਹੀਂ ਆਇਆ। ਜਦੋਂ ਅਸੀਂ ਕਾਂਗਰਸ ਦੇ ਵਿਰੋਧੀ ਧਿਰ 'ਚ ਸੀ ਉਦੋਂ ਅਸੀਂ ਰੌਲਾ ਪਾਇਆ, ਸਾਡਾ ਲੀਡਰ ਆਫ ਆਪੋਜੀਸ਼ਨ ਆ ਗਿਆ। ਅੱਜ ਸਰਕਾਰ ਸਾਡੀ ਹੈ, ਚਲੋ ਭਾਵੇਂ ਮੈਂ ਇਹਨਾਂ ਤੋਂ ਰਿਜ਼ਾਈਨ ਕਰਤਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਵਿਚਾਰਿਆਂ ਨੇ ਵੋਟਾਂ ਪਾਈਆਂ, ਸਾਡੀ ਸਰਕਾਰ ਹੈ। ਚੀਮਾ ਸਾਹਿਬ, ਜਦੋਂ ਆਪਾਂ ਲੀਡਰ ਆਫ ਆਪੋਜੀਸ਼ਨ ਸੀ ਉਦੋਂ ਤਾਂ ਆਪਾਂ ਆਏ, ਅੱਜ ਜਦੋਂ ਆਪਣੀ ਸਰਕਾਰ ਆ, ਆਪਾਂ ਗੇੜਾ ਹੀ ਨਹੀਂ ਮਾਰਿਆ। ਹੁਣ ਮੈਂ ਤੁਹਾਨੂੰ ਇਹਦੇ 'ਚ ਦੋ ਚਾਰ ਗੱਲਾਂ ਹੋਰ ਹੈ ਜਿਹੜੀਆਂ ਦੱਸਣ ਵਾਲੀਆਂ, ਰਾਜਨੀਤੀ ਤੋਂ ਪਰੇ ਹੋ ਕੇ। ਇਹ ਪਹਿਲੀ ਵਾਰੀ ਹੋਇਆ ਹੈ, ਜਦੋਂ ਕੋਈ ਵਿਰੋਧੀਆਂ ਦੀ ਵੀ ਸਰਕਾਰ ਹੁੰਦੀ ਸੀ ਨਾ, ਜਿੱਥੇ ਤੱਕ ਮੇਰੇ ਧਿਆਨ 'ਚ ਹੈ, ਤਾਂ ਉਹ ਜਿਹੜਾ ਸਮਾਨ ਜਿਹੜਾ ਸਮਾਨ ਪਿੰਡਾਂ ਦੇ ਵਿੱਚ ਚਾਹੀਦਾ ਹੁੰਦਾ ਸੀ, ਚਾਹੇ ਕੋਈ ਸਟਕਾ ਹੋਵੇ, ਚਾਹੇ ਤੇਲ ਹੋਵੇ, ਪੱਖੇ ਲਾਉਣੇ ਹੁੰਦੇ ਸੀ ਜਾਂ ਕਈ ਵਾਰੀ ਟੈਂਪਰੇਰੀ ਟਰਾਂਸਫਾਰਮਰ ਲਾ ਕੇ ਮੋਟਰਾਂ ਫਿੱਟ ਕਰਨੀਆਂ ਪੈਂਦੀਆਂ ਸੀ, ਉਹ ਸਾਰੇ ਦਾ ਸਾਰਾ ਸਮਾਨ ਜਿਹੜੀ ਵੀ ਸੱਤਾਧਾਰੀ ਪਾਰਟੀ ਹੁੰਦੀ ਸੀ ਉਹ ਦਿੰਦੀ ਸੀ ਵੀ ਜਾਓ ਭਾਈ ਪਿੰਡਾਂ 'ਚ ਦਿਓ। ਬੀਡੀਓ ਦਫ਼ਤਰ ਦੀ ਡਿਊਟੀ ਲੱਗਦੀ ਸੀ ਵੀ ਪਿੰਡਾਂ 'ਚ ਜਾਓ, ਲੋਕਾਂ ਦੀ ਸਾਰ ਲਓ। ਪਰ ਇਹ ਪਹਿਲੀ ਸਰਕਾਰ ਹੈ, ਇਹ ਕਿਸੇ ਨੇ ਨਹੀਂ ਦੱਸਿਆ ਹੋਣਾ ਜੀ ਤੁਹਾਨੂੰ, ਮੈਂ ਦੱਸ ਦਿੰਨਾ। ਸਰਕਾਰ ਨੇ ਹੁਕਮ ਕਰਤੇ ਆ ਵੀ ਕਿਸੇ ਪਿੰਡ ਨੂੰ ਇੱਕ ਅਸੀਂ ਪੰਜੀ ਨਹੀਂ ਦੇਣੀ, ਜਿੰਨਾ ਸਮਾਨ ਹੈ ਸਰਪੰਚ ਲਿਆਉਣਗੇ। ਕਹਿੰਦੇ ਦੁਕਾਨ ਅਸੀਂ ਇੱਥੋਂ ਲੈ ਕੇ ਆਉਣਾ ਹੈ, ਪੈਸੇ ਤੁਹਾਨੂੰ ਹੀ ਦੇਣੇ ਪੈਣਗੇ। ਸਰਕਾਰ ਨੇ ਹੱਥ ਖੜੇ ਕਰਤੇ ਵੀ ਸਾਡੇ ਕੋਲ ਕੋਈ ਫੰਡ ਨਹੀਂ, ਤੁਸੀਂ ਆਪੇ ਜਾ ਕੇ ਆਪਦਾ ਸਮਾਨ ਲਿਆਓ, ਦੁਕਾਨ ਅਸੀਂ ਦੱਸ ਦਿੰਨੇ ਆ, ਪੈਸੇ ਤੁਹਾਨੂੰ ਦੇਣੇ ਪੈਣਗੇ। ਇਹ ਇਹਨਾਂ ਨੇ ਹੁਕਮ ਜਾਰੀ ਕਰਤਾ ਹੈ ਜੀ। ਤਾਂ ਇਹ ਹਾਲਾਤ ਹੈ ਵੀ ਤੁਹਾਡੀ ਸਰਕਾਰ, ਸੱਤਾਧਾਰੀ ਪਾਰਟੀ, ਗ੍ਰਾਂਟ ਤੁਸੀਂ ਪੰਜੀ ਨਹੀਂ ਦਿੱਤੀ, 3.5 ਸਾਲ ਪੂਰੇ ਹੋ ਗਏ। ਜਦੋਂ ਕੋਈ ਆਪਾਤਕਾਲੀਨ ਸਥਿਤੀ ਹੈ, ਅੱਜ ਐਮਰਜੈਂਸੀ ਵਰਗੇ ਹਾਲਾਤ ਹੋ ਜਾਂਦੇ ਆ ਜਦੋਂ ਇੰਨੀ ਜ਼ਿਆਦਾ ਬਾਰਿਸ਼ ਆਉਂਦੀ ਹੈ, ਮੌਸਮ ਅਜੇ ਵੀ ਖਰਾਬ ਹੈ। ਇਸ ਪਿੰਡ ਦੇ ਵਿੱਚ 100-150 ਘਰਾਂ ਦਾ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ, ਸਾਰੇ ਗਰੀਬ ਘਰ ਹੈ। ਉਹ ਘਰ ਮੈਨੂੰ ਲੱਗਦਾ ਵਿਚਾਰੇ ਜੇ ਇਹਨਾਂ ਦੀ ਮਦਦ ਨਾ ਕਰੀ ਗਈ ਤਾਂ ਅਗਲੇ 10-15 ਸਾਲ ਉਹ ਦੁਬਾਰਾ ਖੜੇ ਨਹੀਂ ਹੋਣੇ, ਇੰਨੇ ਮਾੜੇ ਹਾਲਾਤ ਹੋ ਗਏ। ਜੇ ਉਹ ਆਪਦਾ ਘਰ ਪਾਉਣਗੇ, ਉਹਨਾਂ ਨੂੰ ਆਪਦਾ ਸਾਰਾ ਕੁਝ ਰੋਕਣਾ ਪਊਗਾ, ਬਾਕੀ ਦੇ ਕੰਮ ਧੰਦੇ, ਫਿਰ ਜਾ ਕੇ ਉਹ ਘਰ ਪਾਉਣਗੇ। ਇੰਨੇ ਮਾੜੇ ਹਾਲਾਤ ਹੋਣ ਤੋਂ ਬਾਅਦ ਇੰਨਾ ਪਾਣੀ ਭਰਿਆ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ, ਲੋਕ ਲੜੀ ਜਾਂਦੇ ਆ, ਕਈ ਜਗ੍ਹਾ ਲੜਾਈਆਂ ਹੋਈ ਜਾਂਦੀਆਂ। ਹੋਰ ਤੇ ਹੋਰ ਇਹ ਪਹਿਲੀ ਸਰਕਾਰ ਹੈ, ਮੈਂ ਸਾਰੀਆਂ ਹੀ ਸਰਕਾਰਾਂ ਵੇਖੀਆਂ, 13-14 ਸਾਲ ਹੋ ਗਏ, ਜਦੋਂ ਹੀ ਬਾਰਿਸ਼ ਆਉਂਦੀ ਤਾਂ ਪਾਣੀ ਜਾਂ ਸੇਮ ਨਾਲਿਆਂ 'ਚ ਕੱਢਿਆ ਜਾਂਦਾ ਜਾਂ ਨਹਿਰਾਂ 'ਚ ਕੱਢਿਆ ਜਾਂਦਾ। ਇਹ ਪਹਿਲੀ ਸਰਕਾਰ ਹੈ, ਇਹਨਾਂ ਦੇ ਨਹਿਰੀ ਵਿਭਾਗ ਵਾਲੇ ਅਧਿਕਾਰੀ ਆ ਕੇ ਰੋਕਦੇ ਫਿਰਦੇ ਪਿੰਡਾਂ ਵਾਲਿਆਂ ਨੂੰ ਵੀ ਪਾਣੀ ਨਹਿਰ 'ਚ ਪਾਇਆ ਤਾਂ ਹਿਸਾਬ ਲਾ ਲਿਓ, ਤੁਹਾਡੇ ਤੇ ਪਰਚਾ ਕਰ ਦਿਆਂਗੇ। ਆਹੀ ਗੱਲ ਹੈ ਜੀ, ਆਹ ਹਾਲਾਤ ਹੈ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਲੋਕ ਪਾਣੀ ਕਿੱਥੇ ਲੈ ਜਾਣ ਚੱਕ ਕੇ? ਐਡੇ ਮਾੜੇ ਹਾਲਾਤ ਤੁਸੀਂ ਕਰਤੇ ਐ ਕਿ ਇਹ ਸਾਰੀਆਂ ਗੱਲਾਂ ਫੈਕਟ ਤੇ ਐ, ਇਹ ਸਾਰੇ ਅਧਿਕਾਰੀਆਂ ਨੂੰ ਵੀ ਪਤਾ। ਅੱਜ ਜੇਈ ਐਕਸੀਅਨ ਆ ਕੇ ਨਹਿਰਾਂ ਤੇ ਗੇੜੇ ਮਾਰਦੇ ਫਿਰਦੇ ਐ ਵੀ ਜੇ ਕਿਸੇ ਨੇ ਨਹਿਰਾਂ 'ਚ ਪਾਣੀ ਪਾਇਆ ਤਾਂ ਹਿਸਾਬ ਲਾ ਲਿਓ। ਇਹ ਕੋਈ ਗੱਲ ਥੋੜੀ ਹੈ। ਮੁੱਖ ਮੰਤਰੀ ਸਾਹਿਬ, ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਸੀ, ਸਭ ਤੋਂ ਵੱਧ ਤੁਸੀਂ ਰੌਲਾ ਪਾਉਂਦੇ ਸੀ ਕਿ ਡਰੇਨਸ ਦੀ ਸਫਾਈ ਨਹੀਂ ਹੋਈ, ਬਰਸਾਤ ਦੇ ਮੌਸਮ ਤੋਂ ਪਹਿਲਾਂ ਪੈਸੇ ਆਏ ਸੀ, ਖਾ ਗਏ। ਹੁਣ ਮੁੱਖ ਮੰਤਰੀ ਸਾਹਿਬ ਤੁਸੀਂ ਦੱਸੋ, ਕਿਹੜੇ ਡਰੇਨ ਦੀ ਅਬੋਹਰ, ਬੱਲੂਆਣਾ, ਫਾਜ਼ਿਲਕਾ ਜ਼ਿਲ੍ਹੇ 'ਚ ਸਫਾਈ ਕਰਾਈ ਹੈ? ਕਿਸੇ ਡਰੇਨ ਦੀ ਸਫਾਈ ਕਰਾਈ ਹੈ ਤੁਸੀਂ? ਕੋਈ ਸੇਮ ਨਾਲਾ ਖਾਲੀ ਨਹੀਂ ਕਰਾਇਆ, ਕੋਈ ਸਾਫ਼ ਨਹੀਂ ਕਰਾਇਆ। ਤਾਂ ਇਹ ਹਾਲਾਤ ਹੈ। ਸੱਤਾ ਤੋਂ ਪਹਿਲਾਂ ਗੱਲਾਂ ਕਹਿਣੀਆਂ ਹੋਰ ਗੱਲ ਹੈ, ਅੱਜ ਸੱਤਾ ਤੋਂ ਬਾਅਦ ਗੱਲਾਂ ਕਹਿਣੀਆਂ ਹੋਰ ਗੱਲ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਨਾਰੰਗ ਸਾਹਿਬ ਨੂੰ ਬੇਨਤੀ ਕਰਦਾ, ਯਾਰ ਤੁਹਾਨੂੰ ਹਲਕਾ ਇੰਚਾਰਜ ਲਾਇਆ, ਜਿੰਨੀ ਦੇਰ ਮੈਂ ਅੱਜ ਵੀ ਠੋਕ ਕੇ ਕਹਿਣਾ, ਅਧਿਕਾਰੀ ਸਾਰੇ ਮਗਰ ਮਗਰ ਤੁਰੇ ਫਿਰਦੇ ਸੀ, ਜਿੱਧਰ ਜਾਂਦਾ ਸੀ ਪਟਵਾਰੀ, ਤਹਿਸੀਲਦਾਰ, ਜਿੰਨੇ ਅਧਿਕਾਰੀ ਸੀ ਸਾਰੇ ਮਗਰ ਮਗਰ ਹੁੰਦੇ ਸੀ ਵੀ ਚੱਲੋ ਸਰ, ਤੇ ਕੋਲ ਖੜ ਕੇ ਕੰਮ ਕਰਾ ਕੇ ਲਿਆਉਂਦੇ ਸੀ ਲੋਕਾਂ ਦਾ। ਅੱਜ ਤੁਹਾਨੂੰ ਪਾਰਟੀ ਨੇ ਪਾਵਰ ਦਿੱਤੀ ਹੈ ਯਾਰ, ਤੁਹਾਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਘਰੇ ਬੈਠਿਆਂ ਨੂੰ ਸਭ ਕੁਝ ਮਿਲਿਆ ਹੈ। ਤੁਸੀਂ ਡੱਕਾ ਤੋੜਿਆ ਨਹੀਂ, ਇਲੈਕਸ਼ਨ ਤੁਸੀਂ ਬੀਜੇਪੀ ਤੋਂ ਲੜੇ, ਤੁਹਾਨੂੰ ਸੱਤਾਧਾਰੀ ਪਾਰਟੀ 'ਚ ਤੁਹਾਨੂੰ ਪਾਵਰ ਦੇਤੀ ਪੂਰੀ। ਅੱਜ 6-7 ਦਿਨ ਹੋ ਗਏ, ਸਾਰਾ ਇਲਾਕਾ ਡੁੱਬਿਆ ਪਿਆ ਤੇ ਤੁਸੀਂ ਸੁੱਤੇ ਪਏ ਹੋ ਆਪਦੇ ਘਰੇ। ਤੁਹਾਨੂੰ ਨਜ਼ਰ ਨਹੀਂ ਆਉਂਦਾ ਵੀ ਪਿੰਡ ਡੁੱਬੇ ਪਏ ਆ, ਮੇਰਾ ਹਲਕਾ, ਮੈਂ ਜਾਣਾ ਹੈ? ਕਿ ਕੀ ਗੱਲ, ਬਸ ਇੰਨਾ ਹੀ ਸੋਚਿਆ ਵੀ ਮੈਨੂੰ ਹਲਕਾ ਇੰਚਾਰਜ ਲਾਤਾ, ਮਾਲ ਵਾਧੂ ਆਈ ਜਾਂਦਾ, ਜਿੰਨਾ ਕੁ ਆਈ ਜਾਂਦਾ ਜੇਬਾਂ 'ਚ ਪਾ ਲਓ, ਆਪਾਂ ਲੈਣਾ ਕੀ ਹੈ?
ਹੁਣ 1.5 ਸਾਲ ਰਹਿ ਗਿਆ ਵੋਟਾਂ ਲੈਣ ਵਾਸਤੇ, ਆਪਾਂ ਫੇਰ ਆ ਜਾਂਗੇ। ਇਹ ਕੋਈ ਗੱਲ ਥੋੜੀ ਹੈ। ਤੁਹਾਡੀ ਸਗੋਂ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਮੁੱਖ ਮੰਤਰੀ ਨਾਲ ਗੱਲ ਕਰੋ, ਆਪਦੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨਾਲ ਗੱਲ ਕਰੋ, ਉਹਨਾਂ ਨੂੰ ਕਹੋ ਵੀ ਸਰ, ਮੇਰੇ ਹਲਕੇ 'ਚ ਆਹ ਹਾਲਾਤ ਹੈ, ਮੈਨੂੰ ਕੋਈ 10, 20, 50 ਕਰੋੜ ਰੁਪਈਆ ਫੰਡ ਭੇਜੋ, ਮੈਂ ਆਪਦੇ ਲੋਕਾਂ ਦੀ ਸਾਰ ਲੈਣੀ ਹੈ। ਪਰ ਤੁਹਾਨੂੰ ਤਾਂ ਯਾਰ ਹੈ ਹੀ ਕੋਈ ਨਹੀਂ। ਮੈਂ ਤਾਂ ਕਦੇ ਇਹ ਹੀ ਨਹੀਂ ਵੇਖਿਆ, ਜਿੱਦਣ ਤੁਸੀਂ ਸ਼ਾਮਲ ਹੋਏ ਹੋ ਉਦਣ ਮੁੱਖ ਮੰਤਰੀ ਨੂੰ ਮਿਲੇ ਹੋ, ਉਦਣ ਤੋਂ ਬਾਅਦ ਤਾਂ ਮੈਨੂੰ ਲੱਗਦਾ ਉਹਨੇ ਤੁਹਾਡਾ ਫੋਨ ਹੀ ਨਹੀਂ ਚੁੱਕਿਆ। ਤਾਂ ਇਹ ਹਾਲਾਤ ਹੈ ਭਾਈ, ਐਦਾਂ ਚੱਲਣਾ ਨਹੀਂ। ਤੇ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਇਹਨਾਂ ਨੇ ਜਿਹੜੇ ਇਹ ਹੁਕਮ ਜਾਰੀ ਕਰਤੇ ਆ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ, ਕਿ ਅਸੀਂ ਇੱਕ ਪੰਜੀ ਨਹੀਂ ਦੇਣੀ, ਸਮਾਨ ਸਰਪੰਚ ਚੱਕਣਗੇ, ਦੁਕਾਨ ਅਸੀਂ ਦੱਸਾਂਗੇ, ਪੈਸੇ ਆਪੇ ਦਿਓਗੇ। ਇਹ ਕੋਈ ਗੱਲ ਥੋੜੀ ਹੈ ਯਾਰ, ਦੱਸ। ਤੁਹਾਡੀ ਸਰਕਾਰ ਹੈ, ਤੁਸੀਂ ਲੋਕਾਂ ਦੇ ਟੈਕਸ ਦਾ ਪੈਸਾ ਤੁਹਾਡੇ ਕੋਲ ਇੰਨਾ ਇਕੱਠਾ ਹੋ ਰਿਹਾ, ਤੁਸੀਂ ਇਹਨਾਂ ਨੂੰ ਫੰਡ ਦਿਓ ਤਾਂ ਕਿ ਕਿਤੇ ਕੋਈ ਥੋੜੀ ਬਹੁਤੀ ਰਿਲੀਫ ਮਿਲੇ। ਤੁਸੀਂ ਤੇਲ ਦਿਓ, ਟਰੈਕਟਰ ਚਲੋ ਮਸ਼ੀਨਰੀ ਆਪਦੀ ਪਿੰਡ ਵਾਲੇ ਲਾ ਲੈਣਗੇ, ਇਹਨਾਂ ਨੂੰ ਟਰੈਕਟਰਾਂ ਦਾ ਤੇਲ ਦੇ ਦਿਓ ਜਾਂ ਇੰਜਨਾਂ ਦਾ ਤੇਲ ਦੇ ਦਿਓ, ਪੱਖੇ ਦੇ ਦਿਓ, ਸਟਕੇ ਦੇ ਦਿਓ। ਜੇ ਨਾ ਕਿਤੇ ਟਰਾਂਸਫਾਰਮਰਾਂ ਦੀ ਲੋੜ ਹੈ, ਤੁਸੀਂ ਆਪਦੇ ਐਕਸੀਅਨ ਨੂੰ, ਐਸਈ ਨੂੰ, ਬਿਜਲੀ ਬੋਰਡ ਨੂੰ ਆਰਡਰ ਜਾਰੀ ਕਰੋ ਵੀ ਜਿੱਥੇ ਵੀ ਲੋੜ ਹੈ, ਜੇ ਕੋਈ ਸਰਪੰਚ ਕਹਿੰਦਾ ਉੱਥੇ 2-3 ਟਰਾਂਸਫਾਰਮਰਾਂ ਦੀ ਲੋੜ ਹੈ, ਟੈਂਪਰੇਰੀ ਜਾ ਕੇ ਕਨੈਕਸ਼ਨ ਕਰੋ, ਉੱਥੇ ਮੋਟਰਾਂ ਲਾਓ, ਉੱਥੋਂ ਪਾਣੀ ਨੂੰ ਚੱਕ ਕੇ ਬਾਹਰ ਮਾਰੋ। ਅੱਜ ਹਾਲਾਤ ਇੰਨੇ ਖਰਾਬ ਹੋਏ ਪਏ ਆ, ਜੇ ਇਹ ਬਾਰਿਸ਼ ਫੇਰ ਆ ਗਈ ਤੇ ਇਹ ਲੋਕ ਵਿਚਾਰੇ ਜਾਣਗੇ ਕਿੱਥੇ? ਇੱਥੇ ਤਾਂ ਸਾਰੇ ਦੇ ਸਾਰੇ ਪਿੰਡ ਡੁੱਬਣ ਦੀ ਕਗਾਰ ਤੇ ਹੈ। ਤੁਹਾਡਾ ਡੀਸੀ ਤੇ ਤੁਹਾਡਾ ਐਸਡੀਐਮ ਅੱਜ ਨਿਕਲੇ ਆ ਘਰੋਂ ਬਾਹਰ, ਉਹ ਵੀ ਪਤਾ ਕਿਉਂ? ਕਿਉਂਕਿ ਇੱਕ ਪਿੰਡ 'ਚ ਰੌਲਾ ਪੈ ਗਿਆ, ਉਹ ਇੱਕ ਪਿੰਡ ਵਾਲੇ ਕਹਿੰਦੇ ਪਾਣੀ ਇੱਧਰ ਨੂੰ ਕੱਢਣਾ, ਦੂਜੇ ਕਹਿੰਦੇ ਅਸੀਂ ਕੱਢਣ ਨਹੀਂ ਦੇਣਾ, ਉੱਥੇ ਲੜਾਈ ਹੋ ਗਈ, ਫੇਰ ਇਹ ਨਿਕਲੇ ਆ ਦਫ਼ਤਰਾਂ 'ਚੋਂ। ਅੱਜ 4 ਦਿਨ ਹੋ ਗਏ ਆਪਦੇ ਦਫ਼ਤਰਾਂ 'ਚੋਂ ਨਹੀਂ ਨਿਕਲੇ, ਉੱਥੇ ਬੈਠੇ ਆਰਾਮ ਨਾਲ ਏਸੀ ਚਲਾ ਕੇ। ਇਹਨਾਂ ਨੂੰ ਮਿਲਣ ਚਲੇ ਜਾਓ, ਇਹਨਾਂ ਨੂੰ ਮਿਲਣ ਚਲੇ ਜਾਓ ਤਾਂ ਡੀਸੀ ਸਾਹਿਬ ਕਹਿੰਦੇ ਮੈਂ ਵੀਸੀ ਚ ਆਂ ਜੀ, ਉੱਥੇ 2-2 ਘੰਟੇ ਬੈਠੇ ਰਹੋ ਇਹਨਾਂ ਦੇ ਦਫ਼ਤਰਾਂ ਦੇ ਬਾਹਰ। ਤੇ ਜਦੋਂ ਇਹਨਾਂ ਨੂੰ ਆਪ ਇਹਨਾਂ ਨੂੰ ਫਿਕਰ ਹੀ ਕੋਈ ਨਹੀਂ ਵੀ ਅਸੀਂ ਜਾਣਾ, ਲੋਕਾਂ ਦੀ ਸਾਰ ਲੈਣੀ ਹੈ, ਤਾਂ ਬਹੁਤ ਮਾੜੇ ਹਾਲਾਤ ਹੈ। ਮੈਂ ਬੇਨਤੀ ਕਰਦਾ ਇਹਨਾਂ ਨੂੰ ਵੀ ਘੱਟੋ ਘੱਟ ਆਪਦੇ ਆਪ ਨੂੰ ਠੀਕ ਕਰ ਲਓ। ਜਿਹੜੀਆਂ ਗੱਲਾਂ ਕਹਿ ਕੇ ਸੱਤਾ ਚ ਆਏ ਹੋ, ਇਹ ਪਾਵਰ ਹਮੇਸ਼ਾ ਨਹੀਂ ਰਹਿਣੀ, ਕਿਸੇ ਕੋਲ ਨਹੀਂ ਰਹਿਣੀ। ਮੇਰੇ ਕੋਲ ਵੀ ਆਈ ਸੀ, ਮੇਰੇ ਕੋਲ ਵੀ ਨਹੀਂ ਰਹੀ। ਤੁਹਾਡੇ ਕੋਲ ਹੁਣ ਵੀ ਹੈਗੀ ਹੈ, ਤੁਹਾਡੇ ਕੋਲ ਵੀ ਨਹੀਂ ਰਹਿਣੀ। ਜਿਹੜਿਆਂ ਕੋਲ ਪਹਿਲਾਂ ਰਹੀ ਹੈ ਉਹਨਾਂ ਕੋਲ ਵੀ ਨਹੀਂ ਰਹੀ। ਇਹ ਤਾਂ ਆਉਂਦੀ ਜਾਂਦੀ ਰਹਿਣੀ ਹੈ। ਪਰ ਜਿੰਨੀ ਦੇਰ ਹੈਗੇ ਹੋ ਚੰਗੇ ਕੰਮ ਕਰ ਲਓ, ਘੱਟੋ ਘੱਟ ਲੋਕ ਤੁਹਾਡੇ ਗੁਣ ਤਾਂ ਗਾਉਣਗੇ ਨਾ ਵੀ ਇਹਨੇ ਆਹ ਚੱਜ ਦਾ ਕੰਮ ਕਰਿਆ ਸੀ। ਤਾਂ ਇਹ ਬਹੁਤ ਮਾੜੇ ਹਾਲਾਤ ਆ। ਇਹ ਸਾਰਾ ਮੇਰੇ ਪਿੱਛੇ ਪਾਣੀ ਪਾਣੀ ਹੈ। ਇਹ ਪਾਣੀ ਇਹਨਾਂ ਨੂੰ 3-4 ਦਿਨ ਹੋ ਗਏ ਵਿਚਾਰਿਆਂ ਨੂੰ ਪੱਖੇ ਲਾ ਕੇ ਕੱਢੀ ਜਾਂਦੇ ਐ। ਉਹ ਮਸਾਂ ਕਿਤੇ ਕੋਈ ਘਟਿਆ ਹੋਣਾ, 4-4 ਉਂਗਲਾਂ ਅਜੇ ਘਟਿਆ ਨਹੀਂ, ਉੱਤੋਂ ਮੌਸਮ ਫੇਰ ਖਰਾਬ ਹੈ। ਆ ਸਾਰੇ ਘਰ ਪਿੱਛੇ ਅਸੀਂ ਜਾ ਨਹੀਂ ਸਕਦੇ, ਕਹਿੰਦੇ 5-5 ਫੁੱਟ ਪਾਣੀ ਹੈ। ਇੱਧਰ ਸਾਰੇ ਮਕਾਨ, ਇੰਨੀ ਇੱਕ ਦੋ ਮਕਾਨ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਜਿਹੜੇ ਇੰਨੀ ਮਾੜੀ ਹਾਲਤ ਹੈ ਕਿ ਸਾਰੇ ਦਾ ਸਾਰਾ ਮਕਾਨ ਖਰਾਬ ਹੋ ਗਿਆ। ਲੋਕਾਂ ਨੇ ਸਪੋਰਟਾਂ ਲਾ ਕੇ ਮਕਾਨ ਖੜਾ ਕੀਤਾ ਥੱਲੇ ਮਿਸਤਰੀਆਂ ਤੋਂ ਲਵਾ ਕੇ, ਉਹਨਾਂ ਨੂੰ ਖਤਰਾ ਹੈ ਕਿ ਕਿਤੇ ਉੱਪਰ ਨਾ ਡਿੱਗ ਪੈਣ। ਤਾਂ ਇੰਨੇ ਮਾੜੇ ਹਾਲਾਤ ਜਿਹੜੇ ਹੋਏ ਪਏ ਐ। ਸੋ ਮੈਂ ਬੇਨਤੀ ਕਰਦਾ ਨਾਰੰਗ ਸਾਹਿਬ, ਤੁਹਾਨੂੰ ਵੀ ਬੇਨਤੀ ਕਰਦਾ, ਤੁਹਾਡੀ ਜ਼ਿੰਮੇਵਾਰੀ ਹੈ, ਨਿਕਲੋ ਆਪਦੇ ਘਰੋਂ, ਇਹਨਾਂ ਅਧਿਕਾਰੀਆਂ ਨੂੰ ਖਿੱਚੋ, ਡੀਸੀ ਨੂੰ ਨਾਲ ਲਓ, ਐਸਡੀਐਮ ਨੂੰ ਨਾਲ ਲਓ, ਤਹਿਸੀਲਦਾਰ ਨੂੰ ਨਾਲ ਲਓ, ਸਾਰੇ ਪਟਵਾਰੀ ਕਾਨੂੰਗੋ ਸਾਰੇ ਨਾਲ ਲਓ, ਇੱਥੇ ਆਓ, ਸੜਕਾਂ ਤੇ ਆਓ, ਵੇਖੋ ਲੋਕਾਂ ਦੇ ਹਾਲਾਤ ਮੌਕੇ ਤੇ, ਇਹਨਾਂ ਦੀਆਂ ਜੋ ਵੀ ਜਾਂਚ ਪੜਤਾਲ ਬਣਦੀ ਕਰਕੇ ਕਾਰਵਾਈ ਪਾ ਕੇ ਇਹਨਾਂ ਦੇ ਨੋਟ ਕਰੋ, ਤਾਂ ਕਿ ਕੱਲ ਨੂੰ ਇਹਨਾਂ ਨੂੰ ਕੋਈ ਨਾ ਕੋਈ ਜਿਹੜੀ ਮਦਦ ਹੈ ਉਹ ਮਿਲ ਸਕੇ। ਇੱਧਰ ਤੁਹਾਨੂੰ ਇੱਕ ਦੋ ਮਕਾਨ ਦਿਖਾਉਣੇ ਆ ਜੀ, ਜਿੱਥੇ ਬਹੁਤ ਜ਼ਿਆਦਾ ਹਾਲਾਤ ਜਿਹੜੇ ਮਾੜੇ ਹੋਏ ਐ, ਬਿਲਕੁਲ ਖਤਮ ਹੋ ਗਏ ਮਕਾਨ। ਕੀ ਹਾਲ ਬਾਈ, ਕਿਵੇਂ ਹੋ? ਠੀਕ ਹੈ ਜੀ। ਅਮਨ, ਉਹ ਕਿੱਧਰ ਗਿਆ? ਉਹ ਉਧਰ ਜਾ ਕੇ ਸੁਣੀ, ਪਰੇ ਜਾ ਕੇ, ਉਹ ਉਧਰ ਜਾ ਕੇ।
ਇਧਰ ਮੇਰਾ ਕਮਰਾ ਨਾਲ ਹੀ ਹੈ ਜੀ, ਇਸੇ ਗਲੀ ਦੇ ਸਾਹਮਣੇ ਨਾਲ ਹੀ ਹੈ।
ਕੋਈ ਨਾ ਅੰਕਲ, ਇਹ ਤਾਂ ਚਲੋ ਹੁਣ ਸਾਰਿਆਂ ਦਾ ਹੀ ਐਂ ਹੀ ਹੈ। ਆਪਾਂ ਆਹ ਘਰ ਕਾਫੀ ਨੁਕਸਾਨਿਆ ਤੁਹਾਡਾ ਵੀ, ਇਹਨਾਂ ਦੀ ਮੈਂ ਡਿਊਟੀ ਲਾਤੀ ਮੁੰਡਿਆਂ ਦੀ। ਤੁਸੀਂ ਨਾ ਐਪਲੀਕੇਸ਼ਨਾਂ ਸਾਰਿਆਂ ਦੀਆਂ ਲਿਖ ਕੇ ਆਪਾਂ ਡੀਸੀ ਦਫ਼ਤਰ ਦੇ ਦਿੰਨੇ ਆ ਤੇ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਕਰੋ, ਹਨਾ। ਸਰਕਾਰ ਵੱਲੋਂ ਵੀ ਉੱਪਰ ਵੀ ਕਵਾਂਗੇ ਵੀ ਚਲੋ ਕਰਾਂਗੇ ਬੇਨਤੀ, ਮਿੰਨਤ ਤਰਲਾ ਵੀ ਭਾਈ ਕਰੋ। ਕੋਈ ਨਹੀਂ, ਚਲੋ। ਆਹ ਦੇਖੋ, ਇਹ ਦੇਖੋ ਜੀ, ਇਸ ਤਰੀਕੇ ਨਾਲ ਬਹੁਤ ਬੁਰਾ ਹਾਲਾਤ ਦਿਖਾ ਦੇ। ਇੱਧਰ ਬਹੁਤ ਮਾੜੇ ਹਾਲਾਤ ਹੈ, ਸਾਰੇ ਮਕਾਨ ਐਦਾਂ ਪੂਰੇ ਟੁੱਟ ਗਏ ਆ ਬੁਰੀ ਤਰ੍ਹਾਂ। ਇੱਧਰ ਦਿਖਾ ਦੇ, ਸਾਰਾ ਸਪੋਰਟਾਂ ਲਾ ਕੇ ਖੜਾ ਕੀਤਾ ਕਿਉਂਕਿ ਡਿੱਗ ਸਕਦਾ ਹੈ, ਹਾਲਾਤ ਠੀਕ ਨਹੀਂ ਮਕਾਨਾਂ ਦੇ। ਤਾਂ ਇੱਧਰ ਵੀ ਬਹੁਤ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਇੱਥੇ। ਇਹ ਸਾਰੇ ਆ ਫਰਸ਼ ਵੀ ਦੇਖ, ਸਾਰਾ ਮਤਲਬ ਅਨਬੈਲੈਂਸਡ ਹੋ ਗਿਆ ਸਾਰਾ, ਉੱਚਾ ਨੀਵਾਂ, ਕਿਉਂਕਿ ਬੈਠ ਗਿਆ ਸਾਰਾ। ਪਾਣੀ ਬਹੁਤ ਤੇਜ਼ ਸੀ ਵਹਾਅ, ਜਿਵੇਂ ਹੀ ਸੜਕ ਚੋਂ ਲੰਘਿਆ ਸੈਂਟਰ ਚੋਂ ਤਾਂ ਸਾਰਾ ਜਿਹੜਾ ਹੈ, ਉਹ ਦਿਖਾ ਦੇ ਥੱਲੇ ਮਾੜੇ, ਇੱਧਰ ਵੀ ਸਾਰਾ। ਇਸ ਤਰੀਕੇ ਸਾਰੇ ਹੀ ਜਿਹੜੇ ਮਕਾਨ ਹੈ ਇਸ ਤਰੀਕੇ ਨਾਲ ਹੀ ਸਾਰੇ ਖਰਾਬ ਹੋਏ ਹੈ ਪਿੰਡ ਦੇ ਵਿੱਚ। ਵੱਡੀ ਗੱਲ ਉਹੀ ਹੈ ਜਿਹੜੀ ਮੈਂ ਬੇਨਤੀ ਕਰੀ, ਮੈਂ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਸਾਡੇ ਸਪੀਕਰ ਸਾਹਿਬ ਅਮਨ ਅਰੋੜਾ ਜੀ, ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦਾ ਕਿ ਪਲੀਜ਼ ਤੁਸੀਂ ਆਰਡਰ ਕਰੋ, ਸਖਤੀ ਨਾਲ ਹੁਕਮ ਕਰੋ, ਫੇਰ ਹੀ ਜਾ ਕੇ ਫੋਲੋ ਅਪ ਹੋਣੇ ਆ, ਕਿਉਂਕਿ ਅਧਿਕਾਰੀਆਂ ਤੇ ਕੋਈ ਅਸਰ ਨਹੀਂ। ਅੱਜ 4 ਦਿਨ ਹੋ ਗਏ, ਕਿਸੇ ਨੇ ਨਾ ਕੋਈ ਇੱਥੇ ਕੋਈ ਕਿਸੇ ਨੇ ਸਟਕਾ ਦਿੱਤਾ ਹੈ, ਨਾ ਕੋਈ ਇਹਨਾਂ ਨੂੰ ਕੋਈ ਫੰਡ ਜਾਰੀ ਕੀਤਾ ਹੈ, ਨਾ ਕੋਈ ਟਰੈਕਟਰ, ਨਾ ਕੋਈ ਮਸ਼ੀਨ, ਕੁਝ ਨਹੀਂ।
ਤੇ ਉੱਪਰੋਂ ਜਿਹੜੇ ਅਧਿਕਾਰੀ ਹੈ, ਜਿਹੜਾ ਇਹਨਾਂ ਨੇ ਦੱਸਿਆ, ਮੈਂ ਪਹਿਲਾਂ ਵੀ ਕਿਹਾ ਕਿ ਇਹਨਾਂ ਨੂੰ ਇੱਥੋਂ ਤੱਕ ਰੋਕੀ ਜਾਂਦੇ ਵੀ ਪਾਣੀ ਜੇ ਨਹਿਰ 'ਚ ਕੱਢਿਆ ਜਾਂ ਇੱਧਰ ਕੱਢਿਆ ਤਾਂ ਅਸੀਂ ਤੁਹਾਡੇ ਤੇ ਪਰਚਾ ਦੇ ਦਿਆਂਗੇ। ਤਾਂ ਇਹ ਹਾਲਾਤ ਕੋਈ ਠੀਕ ਨਹੀਂ ਹੈ। ਸਭ ਤੋਂ ਮੁੱਢਲਾ ਕੰਮ ਸਾਡਾ ਲੋਕਾਂ ਨੂੰ ਬਚਾਉਣਾ, ਤਾਂ ਉਹ ਕਰਨਾ ਚਾਹੀਦਾ ਇਹਨਾਂ ਨੂੰ। ਉਹਦੇ ਤੋਂ ਹਟ ਕੇ ਹੋਰ ਹੀ ਪਾਸੇ ਤੁਰੇ ਫਿਰਦੇ ਆ, ਮਾੜੀ ਗੱਲ ਹੈ। ਸੋ ਇਹੀ ਬੇਨਤੀ ਹੈ ਕਿ ਕਿਰਪਾ ਕਰਕੇ ਇਹ ਮਸਲੇ ਦਾ ਹੱਲ ਕਰੋ। ਬਹੁਤ ਬਹੁਤ ਧੰਨਵਾਦ ਜੀ।